ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। dhan dhan baba deep singh ji ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਿਹੜਾ ਵੀ ਇਸ ਦਰ ਦੇ ਉੱਤੇ ਸ਼ਰਧਾ ਦੇ ਨਾਲ ਆ ਗਿਆ ਤੇ ਆ ਕੇ ਅਰਦਾਸ ਕੀਤੀ ਤੇ ਫਿਰ ਜਾਪ ਕੀਤਾ, ਫਿਰ ਖੰਡੇ ਵਾਲੇ ਬਾਪੂ ਨੇ ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ, ਉਹਨਾਂ ਨੂੰ ਕਦੇ ਖਾਲੀ ਨਹੀਂ ਮੋੜਿਆ। ਖਾਲਸਾ ਜੀ, ਜਿਸ ਵਿਸ਼ੇ ਤੇ ਆਪਾਂ ਸਾਂਝ ਪਾਉਣੀ ਹੈ, ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਸਵਾਲ ਚੱਲਦਾ ਹੈ ਅਕਸਰ ਹੀ, ਉਹ ਵਿਸ਼ਾ ਹੈ ਮਨੀ ਪਲਾਂਟ ਦੇ ਬਾਰੇ। ਮਨੀ ਪਲਾਂਟ ਦਾ ਜਿਹੜਾ ਪੌਦਾ ਹੈ, ਜਿਹੜੀ ਵੇਲ ਹੈ, ਉਸ ਦੇ ਨਾਲ ਸੰਬੰਧਿਤ ਬਹੁਤ ਸਾਰੇ ਲੋਕਾਂ ਨੇ ਜੋ ਸੁਨੇਹੇ ਭੇਜੇ ਨੇ ਕਿ ਇਹ ਸੱਚਾਈ ਹੈ ਕਿ ਮਨੀ ਪਲਾਂਟ ਦਾ ਜਿਹੜਾ ਪੌਦਾ ਹੈ, ਜਿਹੜੀ ਬੇਲ ਹੈ, ਜਿਸ ਨੂੰ ਘਰੇ ਰੱਖਣ ਦੇ ਨਾਲ ਪੈਸੇ ਦੇ ਵਿੱਚ ਵਾਧਾ ਪੈਂਦਾ ਹੈ, ਬਰਕਤ ਪੈਂਦੀ ਹੈ, ਜਾਂ ਸਿਰਫ ਇਹ ਇੱਕ ਵਹਿਮ ਭਰਮ ਹੈ, ਸੁਣੀਆਂ ਸੁਣਾਈਆਂ ਗੱਲਾਂ ਨੇ, ਕਹਾਣੀਆਂ ਨੇ ਜਾਂ ਫਿਰ ਕਥਾਵਾਂ ਨੇ। ਸੋ ਇਸੇ ਵਿਸ਼ੇ ਤੇ ਅੱਜ ਆਪਾਂ ਗੱਲ ਕਰਨੀ ਹੈ ਜੀ। ਗੱਲ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਤੇ ਅੰਤ ਤੱਕ ਧਿਆਨ ਨਾਲ ਸੁਣਨਾ ਹੈ ਜੀ, ਕਿਉਂਕਿ ਅੱਧੀ ਅਧੂਰੀ ਗੱਲ ਦੀ ਸਮਝ ਨਹੀਂ ਆਉਂਦੀ ਕਿ ਵੀਡੀਓ ਵਿੱਚ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਲਈ ਪੂਰੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਤਾਂ ਆਓ ਇਸ ਵੀਡੀਓ ਦੇ ਵਿਸ਼ੇ ਬਾਰੇ ਗੱਲਬਾਤ ਕਰਦੇ ਹਾਂ। ਖਾਲਸਾ ਜੀ, ਅਸੀਂ ਸਾਰੇ ਹੀ ਬਚਪਨ ਤੋਂ ਸੁਣਦੇ ਹਾਂ ਸੁਣਦੇ ਆ ਰਹੇ ਹਾਂ ਕਿ ਮਨੀ ਪਲਾਂਟ ਦੇ ਨਾਂ ਦਾ ਇੱਕ ਪੌਦਾ ਹੁੰਦਾ ਹੈ। ਇਸ ਨੂੰ ਪੈਸੇ ਦੇਣ ਵਾਲੇ ਪੌਦੇ ਦੇ ਨਾਂ ਤੇ ਲੋਕ ਜਾਣਦੇ ਨੇ, ਪਰ ਇਸ ਨੂੰ ਪੈਸੇ ਲੱਗਦੇ ਤਾਂ ਨਹੀਂ। ਪਰ ਬਹੁਤ ਸਾਰੇ ਲੋਕ ਇਹ ਮੰਨਦੇ ਨੇ। ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਕਿ ਕੀ ਮੰਨਦੇ ਨੇ ਲੋਕ, ਲੋਕਾਂ ਦੀ ਵਿਚਾਰਧਾਰਾ ਕੀ ਹੈ, ਫਿਰ ਆਪਾਂ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਕੀ ਇਹ ਸੱਚ ਹੈ ਜਾਂ ਵਹਿਮ ਭਰਮ। ਆਪਾਂ ਇਸ ਤੋਂ ਕੀ ਸਿੱਖਿਆ ਲੈਣੀ ਹੈ। ਪੁਰਾਣੀਆਂ ਗ੍ਰੰਥਾਂ ਦੇ ਵਿੱਚ ਜਾਂ ਪੁਰਾਣੀਆਂ ਜਿਹੜੀਆਂ ਮਾਨਤਾਵਾਂ ਨੇ, ਉਹਨਾਂ ਦੇ ਹਿਸਾਬ ਕਿਤਾਬ ਨਾਲ ਮਨੀ ਪਲਾਂਟ ਦੇ ਪੌਦੇ ਨੂੰ ਸੁੱਖ ਸਮਰਿੱਧੀ ਦੇਣ ਵਾਲਾ ਪੌਦਾ ਮੰਨਿਆ ਜਾਂਦਾ ਹੈ। ਪੁਰਾਣੀਆਂ ਗ੍ਰੰਥਾਂ ਦੇ ਹਿਸਾਬ ਨਾਲ ਇਹ ਕਿਹਾ ਜਾਂਦਾ ਹੈ ਕਿ ਜਿਸ ਘਰ ਦੇ ਵਿੱਚ ਮਨੀ ਪਲਾਂਟ ਦੇ ਪੌਦੇ ਹੋਣਗੇ, ਉਸ ਘਰ ਵਿੱਚ ਬਰਕਤ ਦੀ ਕਦੇ ਵੀ ਕੋਈ ਕਮੀ ਨਹੀਂ ਆ ਸਕਦੀ। ਪਰ ਫਿਰ ਲੋਕ ਉਹਨਾਂ ਲੋਕਾਂ ਨੂੰ ਫਿਰ ਸਵਾਲ ਕਰਦੇ ਨੇ ਕਿ ਸਾਡੇ ਘਰ ਤਾਂ ਬਗੀਚੇ ਭਰੇ ਪਏ ਨੇ, ਸਾਡੇ ਘਰ ਤਾਂ ਪੈਸੇ ਦੀ ਤਾਂ ਬਹੁਤ ਹੀ ਘਾਟ ਹੈ ਤੇ ਕਮੀ ਹੈ। ਫਿਰ ਉਹ ਲੋਕ ਅੱਗੋਂ ਉੱਤਰ ਦਿੰਦੇ ਨੇ ਕਿ ਭਾਈ ਤੁਸੀਂ ਮਨੀ ਪਲਾਂਟ ਦਾ ਪੌਦਾ ਲਗਾਇਆ ਕਿਵੇਂ ਹੈ? ਪੁਰਾਣੇ ਗ੍ਰੰਥਾਂ ਦੇ ਮੁਤਾਬਕ, ਮਾਨਤਾਵਾਂ ਦੇ ਮੁਤਾਬਕ ਕੀ ਕਰੀਏ ਤੇ ਕੀ ਨਾ ਕਰੀਏ, ਇਹ ਵੀ ਮਹੱਤਵਪੂਰਨ ਹੈ ਤਾਂ ਕਿ ਚੰਗੇ ਨਤੀਜੇ ਮਿਲਣ ਤੇ ਗਲਤ ਨਤੀਜੇ ਨਾ ਮਿਲਣ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਪੁਰਾਣੀਆਂ ਮਾਨਤਾਵਾਂ ਕੀ ਕਹਿੰਦੀਆਂ ਨੇ। ਉਹ ਕਹਿੰਦੇ ਨੇ ਕਿ ਹਮੇਸ਼ਾ ਚੋਰੀ ਕਰਕੇ ਮਨੀ ਪਲਾਂਟ ਲਗਾਓ।
ਮੰਨਦੇ ਹਾਂ ਕਿ ਚੋਰੀ ਕਰਨਾ ਪਾਪ ਹੈ, ਮਾੜੀ ਗੱਲ ਹੈ, ਫਿਰ ਵੀ ਇਹ ਉਹ ਇਹ ਕਹਿੰਦੇ ਨੇ ਕਿ ਅਮੀਰ ਬੰਦੇ ਦੇ ਘਰ, ਜਿਸ ਦੇ ਘਰ ਵਿੱਚ ਲੱਗਾ ਹੋਵੇ, ਉਸ ਨੂੰ ਬੇਨਤੀ ਕਰੋ ਕਿ ਸਾਨੂੰ ਮਨੀ ਪਲਾਂਟ ਦਾ ਪੌਦਾ ਦੇ ਦੇਵੇ ਕਿ ਅਸੀਂ ਆਪਦੇ ਘਰ ਲਾਉਣਾ ਹੈ। ਜੇ ਉਹ ਨਹੀਂ ਮੰਨਦਾ ਤਾਂ ਫਿਰ ਉਸ ਦਾ ਇੱਕ ਪੱਤਾ ਜਾਂ ਫਿਰ ਉਸ ਦੀ ਇੱਕ ਟਾਹਣੀ ਜਾਂ ਉਸ ਦੀ ਇੱਕ ਜੜ ਲੈ ਕੇ ਆ ਸਕਦੇ ਹੋ। ਤਾਂ ਜੜ ਲੈ ਆਓ। ਇਹ ਜੜ ਤੋਂ ਲੱਗਣ ਵਾਲਾ ਪੌਦਾ ਹੈ ਅਤੇ ਲਾਓ ਚੋਰੀ ਕਰਕੇ ਤੇ ਲਗਾਓ ਅਮੀਰ ਬੰਦੇ ਦਾ। ਇਹ ਪੁਰਾਣੀਆਂ ਮਾਨਤਾਵਾਂ ਕਹਿੰਦੀਆਂ ਨੇ, ਕਹਾਵਤਾਂ ਕਹਿੰਦੀਆਂ ਨੇ, ਪੁਰਾਣੇ ਗ੍ਰੰਥ ਕਹਿੰਦੇ ਨੇ ਤੇ ਉਹ ਇਹ ਕਹਿੰਦੇ ਨੇ ਕਿ ਹਮੇਸ਼ਾ ਸੁਖੀ, ਅਮੀਰ ਅਤੇ ਸਮਰਿੱਧੀ ਵਾਲੇ ਬੰਦੇ ਦੇ ਘਰੋਂ ਲੈ ਕੇ ਜਾਓ ਤਾਂ ਜੋ ਤੁਹਾਡੇ ਘਰ ਉਹ ਜਿਹੜਾ ਹਿੱਸਾ ਪੈ ਜਾਵੇ। ਉਹ ਕਹਿੰਦੇ ਨੇ ਕਿ ਨਰਸਰੀ ਵਿੱਚੋਂ ਲਿਆਂਦਾ ਮਨੀ ਪਲਾਂਟ ਦਾ ਪੌਦਾ ਉਹ ਇੰਨਾ ਰਿਜ਼ਲਟ ਨਹੀਂ ਦਿੰਦਾ, ਤਾਂ ਇਸ ਗੱਲ ਨੂੰ ਖਾਸ ਤੌਰ ਤੇ ਧਿਆਨ ਦੇ ਵਿੱਚ ਰੱਖਣਾ ਹੈ। ਸੋ ਇਹ ਤਾਂ ਹੋ ਗਿਆ ਕਿ ਪੌਦਾ ਲੈ ਕੇ ਕਿੱਥੋਂ ਆਉਣਾ ਹੈ। ਅਗਲੀ ਗੱਲ ਹੁਣ ਕਿ ਲੋਕਾਂ ਦਾ ਇਹ ਸਵਾਲ ਕਰਦੇ ਨੇ ਕਿ ਪੁਰਾਣੀ ਮਾਨਤਾਵਾਂ ਕੀ ਜਵਾਬ ਦਿੰਦੀਆਂ ਨੇ। ਸਵਾਲ ਉਹਨਾਂ ਦੇ ਇਹ ਹੁੰਦਾ ਹੈ ਕਿ ਲਗਾਈਏ ਘਰ ਦੇ ਵਿੱਚ ਕਿਹੜੇ ਪਾਸੇ, ਤਾਂ ਇਸ ਦਾ ਜਵਾਬ ਪੁਰਾਣੇ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਘਰ ਦੇ ਦੱਖਣ ਪੂਰਬੀ ਪਾਸੇ ਲਾਓ। ਦੱਖਣ ਪੂਰਬੀ ਭਾਵ ਜਿਹੜੇ ਘਰ ਦੀ ਗੁੰਠ ਬਣਦੀ ਹੈ, ਜਿੱਥੇ ਘਰ ਘਰ ਦੀ ਉੱਥੇ ਲਾਓ। ਪੁਰਾਣੇ ਗ੍ਰੰਥਾਂ ਦੇ ਵਿੱਚ ਉੱਤਰ ਹੈ ਜਾਂ ਤਾਂ ਘਰ ਦੇ ਦੱਖਣੀ ਪੂਰਬੀ ਪਾਸੇ ਲਾਓ ਜਾਂ ਘਰ ਦਾ ਜਿਹੜਾ ਹਾਲ ਹੈ ਉੱਥੇ ਅੰਦਰਲੇ ਪਾਸੇ ਲਾ ਲਓ, ਕਿਸੇ ਛੋਟੇ ਜਿਹੇ ਭਾਂਡੇ ਦੇ ਵਿੱਚ ਜਾਂ ਗਮਲੇ ਦੇ ਵਿੱਚ, ਚਾਹੇ ਕੰਚ ਦੀ ਬੋਤਲ ਦੇ ਵਿੱਚ, ਕਿਉਂਕਿ ਜਿਹੜਾ ਇਹ ਪੌਦਾ ਹੈ ਇਹ ਪਾਣੀ ਦੇ ਵਿੱਚ ਵੀ ਹੋ ਜਾਂਦਾ ਹੈ ਤੇ ਮਿੱਟੀ ਦੇ ਵਿੱਚ ਵੀ ਹੋ ਜਾਂਦਾ ਹੈ। ਇੱਥੇ ਫਿਰ ਕਈ ਲੋਕਾਂ ਨੇ ਸਵਾਲ ਕੀਤਾ ਸੀ ਕਿ ਇਸ ਇਹ ਉੱਪਰ ਵੱਲ ਨੂੰ ਕਰਕੇ ਲਾਉਣਾ ਹੈ ਕਿਉਂਕਿ ਇਹ ਵੇਲ ਹੈ ਕਿ ਇਸ ਨੂੰ ਫੈਲਣਾ ਚਾਹੀਦਾ ਹੈ, ਤਾਂ ਇਸ ਦਾ ਜਵਾਬ ਪੁਰਾਣੀਆਂ ਮਾਨਤਾਵਾਂ ਦੇ ਪੁਰਾਣੇ ਗ੍ਰੰਥ ਕੀ ਦਿੰਦੀਆਂ ਨੇ। ਉਹ ਕਹਿੰਦੇ ਨੇ ਕਿ ਇਸ ਨੂੰ ਹਮੇਸ਼ਾ ਡੋਰੀ ਨਾਲ ਬੰਨ੍ਹ ਕੇ ਜਾਂ ਫਿਰ ਘਰਾਂ ਦੇ ਵਿੱਚ ਮਜ਼ਬੂਤ ਪਲਾਸਟਿਕ ਵਾਲੇ ਧਾਗੇ ਨੇ ਜਾਂ ਕੋਈ ਮੋਟੀ ਰੱਸੀ ਹੁੰਦੀ ਹੈ ਤਾਂ ਹਮੇ ਤੇ ਹਮੇਸ਼ਾ ਉਸ ਦੇ ਨਾਲ ਬੰਨ੍ਹ ਕੇ ਉੱਪਰ ਵੱਲ ਨੂੰ ਟੰਗ ਦਿਓ ਤਾਂ ਕਿ ਇਹ ਉਤਾਂਹ ਵੱਲ ਨੂੰ ਜਾਵੇ। ਉਤਾਂਹ ਵੱਲ ਨੂੰ ਭਾਵ ਤਰੱਕੀ ਵੱਲ ਨੂੰ ਜਾਵੇ। ਇਹ ਜਵਾਬ ਹੈ ਪੁਰਾਣੀਆਂ ਮਾਨਤਾਵਾਂ ਦਾ। ਜ਼ਮੀਨ ਤੇ ਫੈਲਣ ਤੋਂ ਭਾਵ ਹੈ ਕਿ ਜੇਕਰ ਇਹ ਨੀਚੇ ਹੀ ਫੈਲਿਆ ਰਹੇਗਾ ਤਾਂ ਤੁਹਾਡਾ ਕੰਮ ਵੀ ਉੱਥੇ ਘੁੰਮਣ ਘੇਰੀ ਵਿੱਚ ਪਿਆ ਰਹੇਗਾ। ਹੁਣ ਆਪਾਂ ਇਸ ਚੀਜ਼ ਦੇ ਵਿਚਾਰ ਕਰਨ ਦੇ ਲਈ ਕਈ ਪੁਸਤਕਾਂ ਪੜ੍ਹੀਆਂ ਨੇ, ਕਈ ਸਿਆਣਿਆਂ ਦੀ ਰਾਏ ਵੀ ਲਈ ਹੈ ਕਿ ਕੀ ਕਾਰਨ ਹੈ ਕਿ ਮਨੀ ਪਲਾਂਟ ਨੂੰ ਸੁੱਖ ਸਮਰਿੱਧੀ ਵਾਲਾ ਪੌਦਾ ਮੰਨਿਆ ਜਾਂਦਾ ਹੈ, ਕਿਉਂਕਿ ਸਾਡੇ ਇੱਥੇ ਤਾਂ ਇਸ ਚੀਜ਼ ਨੂੰ ਵਹਿਮ ਭਰਮ ਮੰਨਿਆ ਜਾਂਦਾ ਹੈ। ਦੇਖੋ, ਜੋ ਵੀ ਤੁਹਾਨੂੰ ਪਹਿਲਾਂ ਗੱਲਬਾਤ ਦੱਸੀ ਹੈ, ਜੇਕਰ ਇਹ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਇਸ ਨੂੰ ਮੰਨ ਵੀ ਸਕਦੇ ਹੋ, ਜੇਕਰ ਤੁਹਾਨੂੰ ਨਹੀਂ ਚੰਗੀ ਲੱਗਦੀ ਤਾਂ ਤੁਸੀਂ ਇਸ ਨੂੰ ਵਹਿਮ ਭਰਮ ਵੀ ਮੰਨ ਸਕਦੇ ਹੋ।
ਗੱਲਾਂ ਦੋਵੇਂ ਨੇ। ਹੁਣ ਅਸੀਂ ਤੁਹਾਨੂੰ ਜਿਹੜੀ ਆਪ ਪੜਤਾਲ ਕੀਤੀ ਹੈ, ਉਹਦਾ ਸਿੱਟਾ ਵੀ ਕੱਢ ਕੇ ਆਪ ਨੂੰ ਦੱਸਦੇ ਹਾਂ ਕਿ ਕੀ ਕਾਰਨ ਹੈ, ਇਸ ਨੂੰ ਸੁੱਖ ਸਮਰਿੱਧੀ ਵਾਲਾ ਪੌਦਾ ਕਿਉਂ ਮੰਨਿਆ ਜਾਂਦਾ ਹੈ। ਖਾਲਸਾ ਜੀ, ਇੱਕ ਗੱਲ ਤਾਂ ਬੜੀ ਸਾਫ਼ ਹੈ ਕਿ ਕਿਸੇ ਘਰ ਮਨੀ ਪਲਾਂਟ ਦਾ ਪੌਦਾ ਲਿਆਉਣ ਦੇ ਨਾਲ ਉਸ ਨੂੰ ਮਨੀ ਪਲਾਂਟ ਦੇ ਪੈਸੇ ਨਹੀਂ ਦੇਣ ਲੱਗ ਜਾਂਦਾ। ਉਹ ਮਨੀ ਪਲਾਂਟ ਦੇ ਪੱਤਿਆਂ ਦੀ ਥਾਂ ਤੇ ਪੱਤੇ ਹੀ ਰਹਿਣਗੇ, ਕੋਈ ਨੋਟ ਨਹੀਂ ਲੱਗਣਗੇ। ਠੀਕ ਹੈ ਜੀ। ਤੇ ਦੂਜੀ ਗੱਲ ਇਹ ਕਿ ਜਿੰਨੀ ਮਿਹਨਤ ਕਰਾਂਗੇ ਆਪਾਂ, ਸਾਨੂੰ ਉਨਾ ਹੀ ਮਿਹਨਤ ਦਾ ਫਲ ਮਿਲੇਗਾ। ਹੁਣ ਕਾਰਨ ਕੀ ਹੈ ਇਸ ਇਸ ਦਾ? ਜਿਹੜਾ ਪੱਤਾ ਹੁੰਦਾ ਹੈ, ਤੁਸੀਂ ਧਿਆਨ ਦੇਖਿਓ, ਤੁਸੀਂ ਧਿਆਨ ਨਾਲ ਦੇਖਿਓ, ਦਿਲ ਦੀ ਸ਼ੇਪ ਵਰਗਾ ਹੁੰਦਾ ਹੈ, ਦਿਲ ਦੇ ਆਕਾਰ ਵਰਗਾ ਹੁੰਦਾ ਹੈ। ਵਿਗਿਆਨਕ ਤੌਰ ਤੇ ਪ੍ਰਮਾਣਿਕ ਹੈ ਕਿ ਜਿਹੜਾ ਇਹਦਾ ਪੱਤਾ ਹੈ, ਜੋ ਰੇਡੀਅੰਸ ਜਿਹੜੀਆਂ ਹੁੰਦੀਆਂ ਨੇ, ਖਤਰਨਾਕ ਜੋ ਕਿਰਨਾਂ ਹੁੰਦੀਆਂ ਨੇ, ਆਪਾਂ ਆਪਣੇ ਟੀ ਵੀ ਦੇ ਵਿੱਚੋਂ ਨਿਕਲਦੀਆਂ ਨੇ, ਲੈਪਟਾਪ ਦੇ ਵਿੱਚੋਂ, ਮੋਬਾਈਲਾਂ ਦੇ ਵਿੱਚੋਂ ਨਿਕਲਦੀਆਂ ਨੇ, ਜਾਂ ਆਪਣੇ ਘਰ ਦੇ ਵਿੱਚੋਂ ਬਿਜਲੀ ਦਾ ਸਮਾਨ ਰੱਖਿਆ ਹੋਇਆ ਹੈ, ਇਹ ਉਹਨਾਂ ਦੇ ਵਿੱਚੋਂ ਨਿਕਲਣ ਵਾਲੀਆਂ ਖਤਰਨਾਕ ਕਿਰਨਾਂ ਨੂੰ ਸੋਖਣ ਦਾ ਕੰਮ ਕਰਦਾ ਹੈ। ਸੋ ਇਹ ਗੱਲ ਇਸ ਲਈ ਕਹੀ ਜਾਂਦੀ ਹੈ ਕਿ ਇਸ ਨੂੰ ਸੁੱਖ ਸਮਰਿੱਧੀ ਵਾਲਾ ਪੌਦਾ ਮੰਨਿਆ ਜਾਂਦਾ ਹੈ। ਜਿਸ ਘਰ ਦੇ ਵਿੱਚ ਇਹ ਪੌਦਾ ਹੈ, ਉਸ ਘਰ ਦੇ ਵਿੱਚ ਦੁੱਖ ਰੋਗ ਆਪੇ ਘੱਟ ਜਾਣਗੇ। ਬਾਕੀ ਘਰਾਂ ਦੇ ਮੁਕਾਬਲੇ ਉਸ ਘਰ ਦੇ ਵਿੱਚ ਖਤਰਨਾਕ ਕਿਰਨਾਂ ਘੱਟ ਜਾਣਗੀਆਂ, ਜਿਸ ਘਰ ਦੇ ਵਿੱਚ ਮਨੀ ਪਲਾਂਟ ਲੱਗਿਆ ਹੋਵੇ। ਇਹ ਗੱਲਾਂ ਨੂੰ ਮੰਨਣਾ ਜਾਂ ਨਾ ਮੰਨਣਾ ਤੁਹਾਡੀ ਮਰਜ਼ੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਤੇ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।